ਕਿਰਪਾਲ ਸਿੰਘ ਹੈ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦਾ ਜੀ ਇਹ ਨੜਿੰਨਵੇਂ ਲਾ ਕੇ ਦੇਖਿਆ ਜੀ ਐਤਕੀ, ਇਹ ਸਾਨੂੰ ਝਾੜ ਦੇ ਵਿੱਚ ਫਾਇਦੇਮੰਦ ਲੱਗਿਆ ਜੀ ਉਹਦੇ।
ਠੀਕ ਹੈ ਜੀ। ਉਹਦੇ ਨਾਲ ਉਹਦੇ ਨਾਲ ਜ਼ਿਆਦਾ ਫਾਇਦੇਮੰਦ ਜੀ।
ਹਾਂਜੀ, ਆਪਣਾ ਪੰਜਾਹ ਤੋਂ ਸੱਠ ਦੇ ਸੱਤਰ ਦੇ ਰੇਂਜ ਦੇ ਵਿੱਚ ਪਹੁੰਚਦਾ ਜੀ ਕੁਇੰਟਲ ਜੀ, ਕੁਇੰਟਲ।
ਪੰਜਾਹ ਤੋਂ ਸੱਠ ਕੁਇੰਟਲ ਪ੍ਰਤੀ ਏਕੜ ਦੇ ਵਿੱਚ ਜੀ।
ਹਾਂਜੀ ਹਾਂਜੀ, ਇੱਕ।
ਮੈਂ ਤੁਹਾਡਾ Husanpreetbatuha, ਅੱਜ ਆਪਾਂ ਪਹੁੰਚੇ ਆਪਣੇ ਫਾਰਮਰ, ਆਪਣੇ ਕਿਸਾਨ ਵੀਰ ਨੇ ਜੀ ਰਤੋਕੇ ਤੋਂ। ਕੀ ਨਾਮ ਹੈ ਜੀ ਆਪਣਾ?
ਆਪਣਾ ਕਿਰਪਾਲ ਸਿੰਘ ਹੈ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਰਤੋਕੇ ਤੋਂ ਬੋਲ ਰਿਹਾ ਜੀ। ਇਹ ਆਪਾਂ ਮਟਰ ਪਹਿਲਾਂ ਗੋਲਡਨ ਬੀਜਦੇ ਰਹੇ ਜੀ, ਇਹ ਨੜਿੰਨਵੇਂ ਮਟਰ ਆਪਣਾ ਜੀ ਪਹਿਲੀ ਵਾਰ ਲਾਇਆ ਜੀ।
ਇਹ ਮਤਲਬ ਸਬਜ਼ੀ ਵਗੈਰਾ ਦੀ ਜੋ ਵੀ ਖੇਤੀ ਹੁੰਦੀ ਹੈ, ਜਿਵੇਂ ਆਪਣੇ ਫਿਲਹਾਲ ਆਪਾਂ ਇੱਥੇ ਮਟਰਾਂ ਦੇ ਖੇਤ 'ਚ ਖੜੇ ਹਾਂ ਜੀ, ਆਪਾਂ ਹੋਰ ਵੀ ਕਿਹੜੀ ਕਿਹੜੀ ਸਬਜ਼ੀ ਦਾ ਆਪਾਂ ਕੰਮ ਕਰ ਰਹੇ ਹਾਂ ਫਿਲਹਾਲ ਜੀ ਹੁਣ?
ਹੁਣ ਤੱਕ ਜੀ ਆਪਾਂ ਆਲੂ ਤੇ ਹਰੇ ਮਟਰ, ਗੋਭੀ ਇਹ ਮਸ਼ਹੂਰ ਆ ਜੀ ਜ਼ਿਆਦਾ।
ਹਰੇ ਮਟਰ, ਮਤਲਬ ਇਹ ਚੀਜ਼ 'ਚ ਮਤਲਬ ਮਸ਼ਹੂਰ ਆ, ਤੇ ਹੌਲੀ ਹੌਲੀ ਮਤਲਬ ਸਾਰੀਆਂ ਸਬਜ਼ੀਆਂ ਤੁਸੀਂ ਲੈ ਕੇ ਆ ਰਹੇ ਹੋ, ਮਤਲਬ ਵੀ ਜਿਵੇਂ ਜਿਵੇਂ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਜੇ ਆਪਾਂ ਜੀ ਗੱਲ ਕਰੀਏ ਮਟਰਾਂ ਦੀ, ਇਹ ਇਹਦੀ ਜਾਣਕਾਰੀ ਦਿਓ ਵੀ ਕਿੰਨੇ ਵੀ ਕਿੱਥੋਂ ਬੀਜ ਆਇਆ, ਕਿਵੇਂ ਬੀਜ ਹੋਇਆ, ਕਿੰਨੇ ਦਿਨਾਂ ਤੇ ਇਹਦੀ ਕਿਹੜੀ ਸਪਰੇਅ, ਕਿਵੇਂ, ਸਾਰੀ ਜਾਣਕਾਰੀ ਦੇ ਦਿਓ ਆਪਣੇ ਜੀ ਦਰਸ਼ਕ ਵੀਰਾਂ ਨੂੰ।
ਹਾਂਜੀ। ਇਹ ਬੀਜ ਜੀ ਪਹਿਲਾਂ ਅਸੀਂ ਮਲੇਰਕੋਟਲੇ ਤੋਂ ਲਿਆਉਂਦੇ ਸੀ ਜੀ, ਉਸ ਤੋਂ ਬਾਅਦ ਦੇ ਵਿੱਚ ਜੀ ਹੁਣ ਸਾਨੂੰ ਸਮਾਣੇ ਤੋਂ ਬੀਜ ਲਿਆ ਕੇ ਲਾਇਆ ਜੀ।
ਲੈ ਠੀਕ
ਪਹਿਲਾਂ ਗੋਲਡਨ ਦਾ ਜੀ, ਇਹ ਨੜਿੰਨਵੇਂ ਲਾ ਕੇ ਦੇਖਿਆ ਜੀ ਐਤਕੀ, ਇਹ ਸਾਨੂੰ ਝਾੜ ਦੇ ਵਿੱਚ ਫਾਇਦੇਮੰਦ ਲੱਗਿਆ ਜੀ ਉਹਦੇ।
ਠੀਕ ਹੈ ਜੀ। ਉਹਦੇ ਨਾਲ ਉਹਦੇ ਨਾਲ ਜ਼ਿਆਦਾ ਫਾਇਦੇਮੰਦ ਲੱਗਾ।
ਹਾਂਜੀ,
ਤੇ ਕਿੰਨਾ ਕੁ ਝਾੜ ਦੀ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਫਰਕ ਪੈ ਗਿਆ ਜੀ ਉਹ ਬੀਜ ਤੇ ਇਹ ਬੀਜ ਦੇ ਮੁਕਾਬਲੇ?
ਇਹ ਜੀ ਇਹ ਮੌਸਮ ਦੇ ਹਿਸਾਬ ਦੇ ਨਾਲ ਫਰਕ ਪੈਂਦਾ ਜੀ। ਐਤਕੀ ਠੰਡ ਜ਼ਿਆਦਾ ਸੀ ਜੀ ਤੇ ਇਸ ਕਰਕੇ ਥੋੜ੍ਹਾ ਜਿਹਾ ਰੇ ਘੱਟ ਨਿਕਲਿਆ ਜੀ ਝਾੜ 'ਚ।
ਜ਼ਿਆਦੇ ਸੀ। ਹਾਂਜੀ। ਇਹ ਝਾੜ 'ਚ ਮੌਸਮ ਤੇ ਵੀ ਬਹੁਤ ਚੀਜ਼ਾਂ ਉਹ ਕਰਦੀਆਂ ਨੇ।
ਹਾਂਜੀ ਹਾਂਜੀ, ਉਹ ਆਪਣਾ ਪੰਜਾਹ ਤੋਂ ਸੱਠ ਦੇ ਸੱਤਰ ਦੇ ਰੇਂਜ ਦੇ ਵਿੱਚ ਪਹੁੰਚਦਾ ਜੀ
ਪੰਜਾਹ ਤੋਂ ਸੱਠ ਕੁਆਂਟਲ ਜਾਂ ਆਪਣਾ ਪੰਜਾਹ ਤੋਂ ਸੱਠ ਕੁਆਂਟਲ ਪ੍ਰਤੀ ਏਕੜ ਦੇ ਵਿੱਚ ਜੀ ਇਹ।
ਕੁਇੰਟਲ ਜੀ, ਕੁਇੰਟਲ। ਹਾਂਜੀ ਹਾਂਜੀ, ਏਕੜ 'ਚ ਜੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਤੇ ਮਤਲਬ ਬਹੁਤ ਹੀ ਕੁਆਲਿਟੀ ਦੇ ਪੱਖੋਂ ਇਹ ਮਟਰ ਵੀ ਬਹੁਤ,
ਬਹੁਤ ਵਧੀਆ ਜੀ। ਆਹ ਦੇਖੋ ਜੀ ਕੁਆਲਿਟੀ, ਗਿਆਰਾਂ ਦਾਣੇ ਹੈ ਜੀ।
ਦੇਖੋ ਕਹਿਣਾ ਗਿਆਰਾਂ ਦਾਣੇ। ਠੀਕ ਹੈ ਜੀ।
ਹਾਂਜੀ, ਆਹ ਤੋਂ ਪਹਿਲਾਂ ਜੀ ਆਪਾਂ ਮੈਗਜ਼ੀਨ ਕੀਤੀ ਜੀ, ਉਸ ਤੋਂ ਬਾਅਦ ਐਮ ਪੰਤਾਲੀ, ਫਿਰ ਆਪਾਂ ਕੀਰਾ ਦਵਾਈ ਕੀਤੀ ਜੀ।
ਤੇ ਬਹੁਤ ਹੀ ਵਧੀਆ ਕੁਆਲਿਟੀ ਕੀਤੀ।
ਇਹ ਆਪਾਂ ਦਵਾਈ ਲਿਆਂਦੀ ਜੀ ਗੁਰਮੇਲ ਸਿੰਘ ਲੌਂਗੋਵਾਲ ਨਾਲੇ ਦੇ ਉੱਪਰ ਦੁਕਾਨ ਹੈ ਜੀ, ਉਹਨਾਂ ਦੇ ਕੋਲੋਂ ਆਪਾਂ ਇਹ ਦਵਾਈ ਵਰਤ ਰਹੇ ਹਾਂ।
ਸੰਤ ਆਤਰ ਸਿੰਘ ਖੇਤੀਬਾੜੀ ਸਟੋਰ ਗੁਰਮੇਲ ਬਟੂਹੇ ਦੁਕਾਨ ਨਾਲ ਦੁਕਾਨ ਜਾਣੀ ਜਾਂਦੀ ਹੈ ਜੀ, ਉੱਥੋਂ ਇਹ ਸਪਰੇਅ ਆਈ। ਇਹ ਸਪਰੇਅ ਕਰਨ ਤੋਂ ਬਾਅਦ ਤੁਹਾਡਾ ਕਿੰਨਾ ਕੁ ਫਰਕ ਪਾਤਾ ਸੀ ਜਦੋਂ ਇਹ ਸਪਰੇਅ ਕੀਤੀ ਤੁਸੀਂ ਨੇ?
ਇਹ ਅੱਠਾਂ ਦਿਨਾਂ ਦੇ ਵਿੱਚ ਵਿੱਚ ਹੀ ਹਰਿਆਈ ਵਿਖਾਤੀ ਜੀ ਇਹਨਾਂ ਨੇ।
ਅੱਠਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਹਰਿਆਈ ਦਿਖਾਤੀ ਇਹ ਸਪਰੇਅ ਦੇ ਨਾਲ ਨਾਲ।
ਹਾਂਜੀ ਹਾਂਜੀ,
ਤੇ ਜੇਕਰ ਆਪਾਂ ਉਹ ਬਾਈਆਂ ਦੀ ਗੱਲ ਕਰੀਏ ਜਿਹੜੇ ਸਪਰੇਅ ਵਾਲੇ ਨੇ ਗੁਰਮੇਲ, ਤੁਸੀਂ ਉਹਨਾਂ ਦਾ ਮਤਲਬ ਵੀ ਤੁਹਾਡੇ ਉਹਨਾਂ ਮਤਲਬ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਹਨਾਂ ਕੋਲ ਜਾਂਦਿਆਂ ਨੂੰ ਜੀ?
ਉਹਨਾਂ ਨੂੰ ਹੀ ਸਾਨੂੰ ਘੱਟੋ ਘੱਟ ਵੀ ਤਿੰਨ ਚਾਰ ਸਾਲ ਹੋ ਗਏ ਜੀ।
ਤਿੰਨ ਚਾਰ ਸਾਲ ਹੋ ਗਏ ਜੀ।
ਤੇ ਆਹ ਦਵਾਈ ਜਿਹੜੀ ਹੈ ਜੀ ਅਸੀਂ ਇਹਨਾਂ ਤੋਂ ਪਹਿਲੀ ਵਾਰ ਯੂਜ਼ ਕਰਕੇ ਦੇਖੀ ਜੀ ਸਬਜ਼ੀ ਵਾਲੀ। ਖੇਤੀਬਾੜੀ ਦੇ ਵਿੱਚ ਅਸੀਂ ਜ਼ਿਆਦਾ ਜਾ ਰਹੇ ਹਾਂ ਜੀ, ਕਣਕ 'ਚ, ਤੇ ਆਪਣੀ ਜੀਰੀ ਦੀ ਫਸਲ ਬਾਰੇ। ਇਹ ਉਹਨਾਂ ਨੇ ਸਾਨੂੰ ਪਹਿਲੀ ਵਾਰ ਆਖਿਆ ਜੀ, ਸਾਡੀ ਦਵਾਈ ਵਰਤ ਕੇ ਦੇਖੋ ਜੀ, ਸਾਨੂੰ ਬਹੁਤ ਫਾਇਦਾ ਹੋਇਆ ਜੀ ਉਹਨਾਂ ਦੀ ਦਵਾਈ ਨਾਲ।
ਤੇ ਹੁਣ ਬਹੁਤ ਫਾਇਦਾ ਹੋਇਆ ਤੁਹਾਡਾ ਕਹਿਣ ਦਾ ਮਤਲਬ ਜੀ, ਤੁਹਾਨੂੰ ਮਤਲਬ ਤਸੱਲੀ ਬਖਸ਼ ਕੰਮ ਹੋਇਆ ਜੀ।
ਹਾਂਜੀ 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 ਹਾਂਜੀ
ਤੇ ਜੇਕਰ ਆਪਾਂ ਇਹਦੀ ਗੱਲ ਕਰੀਏ ਜੀ ਆਪਣੀ ਇਹ ਦਵਾਈ ਨਾਲ, ਮਤਲਬ ਤੁਹਾਨੂੰ ਵੀ ਅੱਠਵੇਂ ਦਿਨ ਇਹਦੀ ਹਰਿਆਲੀ ਆ ਗਈ ਦਵਾਈ ਦੇ ਨਾਲ, ਮਤਲਬ ਵੀ ਮਟਰ ਦੀ ਵਧੀਆ ਗਰੋਥ ਹੋ ਗਈ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕਿਹੜੀ ਸਪਰੇਅ ਕੀਤੀ? ਪਹਿਲਾਂ ਆਪਾਂ ਮੈਗਜ਼ੀਨ ਕੀਤੀ ਜੀ, ਫਿਰ ਆਪਾਂ ਫੰਗੀਸਾਈਡ ਕੀਤਾ ਐਮ ਪੰਤਾਲੀ, ਫਿਰ ਆਪਾਂ ਆਹ ਕਰਤੀ।
ਹਾਂਜੀ।
ਉਸ ਤੋਂ ਬਾਅਦ
ਹੁਣ ਇਹਨੂੰ ਜੀ ਐਮ ਪੰਤਾਲੀ ਕਰੀਏ ਜੀ, ਤੜਾਈ ਕਰਕੇ ਜੀ ਉਹ ਤੋਂ ਬਾਅਦ।
ਤੜਾਈ ਕਰਨ ਤੋਂ ਬਾਅਦ ਵੀ ਮਤਲਬ ਕੁੱਲ ਚਾਰ ਕੁ ਸਪਰੇਹਾਂ ਦੇ ਵਿੱਚ ਵਿੱਚ ਤੇ ਵੀ ਤੁਹਾਨੂੰ ਪੰਜਾਹ ਪੰਜਾਹ ਤੋਂ ਸੱਠ ਕੁਇੰਟਲ ਪ੍ਰਤੀ ਏਕੜ ਮਗਰ ਝਾੜ ਮਿਲਿਆ ਮਟਰਾਂ ਦਾ।
ਹਾਂਜੀ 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 ਹਾਂਜੀ।
ਤੇ ਜੇਕਰ ਮੌਸਮ ਹੋਰ ਸਾਥ ਦੇ ਦਿੰਦਾ ਹੋਰ ਵੀ ਗਿਣਤੀ ਜੇ ਹੋਰ ਵੀ ਵੱਧ।
ਇਹ ਹੋਰ ਹੀ ਵੱਧ ਆ ਜੀ।
ਪਰ ਬਾਈਆਂ ਦਾ ਤਸੱਲੀ ਬਖਸ਼ ਕੰਮ ਆ ਜੀ। ਜੋ ਚੀਜ਼ਾਂ ਨੇ ਜਿਵੇਂ ਤੁਹਾਨੂੰ ਬਾਈਆਂ ਨੇ ਦੱਸਿਆ ਵੀ ਇੱਕ ਮੈਗਜ਼ੀਨ ਹੋਈ ਆ, ਇੱਕ ਫੰਗੀਸਾਈਡ ਹੋਇਆ। ਹਾਲ ਦੀ ਘੜੀ ਇਹਨਾਂ ਕੋਲੇ ਮਟਰ ਨੇ ਜੀ, ਗੋਭੀ ਹੈ, ਆਲੂ ਨੇ ਜੀ।
ਆਲੂ
ਤੇ ਜਿੰਨਾ ਵੀਰਾਂ ਨੇ ਖਰੀਦਣੀ ਹੈ ਜੀ, ਉਹਨਾਂ ਨਾਲ ਕੰਟੈਕਟ ਕਰ ਸਕਦਾ ਜੀ। ਆਪਣਾ ਕੰਟੈਕਟ ਨੰਬਰ ਦੱਸ ਦਿਓ ਇੱਕ ਵਾਰ ਜੀ।
ਅਠਾਨਵੇਂ ਇੱਕ ਸੌ ਅਠਵੰਜਾ ਜੀ ਸਤਾਈ ਇੱਕ ਸੌ ਅਠਾਹਠ, ਨਾਂ ਆਪਣਾ ਕਿਰਪਾਲ ਸਿੰਘ, ਪਿੰਡ ਰਤੋਕੇ।
ਪਿੰਡ ਰਤੋਕੇ। ਜਿੰਨਾ ਵੀਰਾਂ ਨੇ ਵੀਰੇ ਸਬਜ਼ੀ ਵਗੈਰਾ ਜਿਹੜੇ ਵੀਰ ਵੇਚਦੇ ਕਰਦੇ ਨੇ ਜਾਂ ਜਿਨ੍ਹਾਂ ਨੇ ਆਪਾਂ ਨੂੰ ਘਰ ਵਿੱਚ ਲੋਕਲ ਵੀ ਜਿਹੜੇ ਮਤਲਬ ਆਸ-ਪਾਸ ਜਿਨ੍ਹਾਂ ਨੂੰ ਲੋੜ ਹੈ ਜੀ, ਉਹ ਬਾਈਆਂ ਕੋਲੇ ਆ ਕੇ ਲਿਜਾ ਸਕਦਾ ਜੀ। ਆਪਾਂ ਖੜ੍ਹੇ ਹਾਂ ਪਿੰਡ ਰਤੋਕੇ। ਧੰਨਵਾਦ ਜੀ।
Thank.